ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਉਸ ਯੋਧੇ ਦੀ ਯਾਦ ਵਿੱਚ ਇਕੱਤਰ ਹੋਏ ਹਾਂ। ਮੈਂ ਸਮਝਦਾ ਕਿ ਉਹਨਾਂ ਦੀ ਕੁਰਬਾਨੀ ਦਾ ਮੁੱਲ ਤਾਂ ਆਪਾਂ ਦੇ ਨਹੀਂ ਸਕਦੇ, ਆਪਣੇ ਕੋਲ ਗੱਲਾਂ ਹੁੰਦੀਆਂ ਬਾਅਦ ਵਿੱਚ, ਕਿਉਂਕਿ ਮੈਂ ਉਹਦੇ ਨਾਲ ਵਿਚਰਿਆ ਤੇ ਮੈਨੂੰ ਉਹ ਦਿਨ ਚੇਤੇ ਆਉਂਦੇ ਜਦੋਂ ਹੁਣ ਆਪਾਂ ਗੱਲਾਂ ਕਰਦੇ ਹਾਂ, ਜਦੋਂ ਕੋਟ ਲਖਪਤ ਦੀ ਜੇਲ੍ਹ ਵਿੱਚ ਸੀ ਨਾ ਸਾਰੇ ਸਿੰਘ, ਤੇ ਜਿਹੜੇ ਇੱਥੋਂ ਸਿੰਘ ਜਾਂਦੇ ਬਿਰਲੇ ਬਿਰਲੇ ਜਾਂਦੇ, ਪਰ ਮਿਲਣ ਨਹੀਂ ਸੀ ਦਿੰਦੇ। ਉਹਨਾਂ ਨਾਲ ਮੁਲਾਕਾਤ ਸਿਫਾਰਸ਼ ਪਾ ਕੇ ਨਾ ਕਿਸੇ ਨਾ ਕਿਸੇ ਤਰੀਕੇ ਨਾਲ ਹੁੰਦੀ ਸੀ। ਅਸੀਂ ਇਹਨਾਂ ਨੂੰ ਮਿਲੇ, ਸਾਰੇ ਸਿੰਘ ਚੜ੍ਹਦੀ ਕਲਾ ਵਿੱਚ ਸੀ, ਪਰ ਜੋ ਉਹਨਾਂ ਦੇ ਮਨ ਦਾ ਅਕੀਦਾ ਸੀ, ਜੋ ਭਾਈ ਗਜਿੰਦਰ ਸਿੰਘ ਨੇ ਆਪਣੇ ਮਨ ਵਿੱਚ ਧਾਰਿਆ ਸੀ, ਜੋ ਉਹਨੇ ਆਪਣੇ ਮਨ ਵਿੱਚ ਗੁਰੂ ਨਾਲ ਬਚਨ ਸਾਂਝੇ ਕੀਤੇ, ਉਹਨਾਂ ਤੇ ਉਹ ਪੂਰਾ ਉਤਰ ਗਿਆ। ਮੈਂ ਮੈਂ ਇੱਕੋ ਹੀ ਗੱਲ ਕਹਿਣੀ ਚਾਹੁੰਦਾ ਕਿ ਬਚਨ ਹਰ ਇੱਕ ਕਰ ਲੈਂਦਾ। ਉੱਨੀ ਸੌ ਚੁਰਾਸੀ ਤੋਂ ਬਾਅਦ ਬੜੇ ਖਾਲਿਸਤਾਨ ਦੇ ਨਾਅਰੇ ਵੱਜੇ, ਬੜੀਆਂ ਬਾਹਾਂ ਖੜੀਆਂ ਕੀਤੀਆਂ, ਪਰ ਛੇਕੜ ਤੇ ਆ ਕੇ ਨਿਕਲਣ ਦੀ ਕਿੰਨੇ ਹੁੰਦੇ, ਸਾਰੇ ਸਕੂਲ 'ਚ ਪੜ੍ਹਦੇ ਹੁੰਦੇ, ਵਕੀਲ ਇੱਕ ਦੋ ਹੀ ਬਣਦੇ ਹੁੰਦੇ ਆ। ਮੈਨੂੰ ਉਹ ਦਿਨ ਚੇਤੇ ਨੇ, ਭਾਈ ਹਰਦੇਵ ਸਿੰਘ ਜੀ ਬਾਪੂ ਉਹ ਵੀ ਉੱਥੇ ਸੀ, ਅਸੀਂ ਇਹਨਾਂ ਨੂੰ ਮਿਲੇ। ਅੱਜ ਵੀ ਮੇਰੇ ਕੰਨਾਂ ਵਿੱਚ ਉਸ ਸ਼ਖਸ ਦੀ ਆਵਾਜ਼ ਗੂੰਜਦੀ ਹੈ ਖਵਾਜੇ ਦੀ। ਜਦੋਂ ਇਹ ਜੇਲ੍ਹ ਵਿੱਚ ਸਨ ਤੇ ਉਹ ਨਵਾਜ਼ ਸ਼ਰੀਫ ਪ੍ਰੈਜ਼ੀਡੈਂਟ ਸੀਗਾ ਪਾਕਿਸਤਾਨ ਦਾ, ਤੇ ਉਹ ਜਦੋਂ ਹੈਲੀਕਾਪਟਰ 'ਚ ਬਹਿਣ ਲੱਗਾ ਤੇ ਖਵਾਜੇ ਨੇ ਜਾ ਕੇ ਉਹਦੀ ਬਾਂਹ ਫੜ ਲਈ। ਕਹਿਣ ਲੱਗਾ ਖਵਾਜਾ ਉਹਨੂੰ ਨਵਾਜ਼ ਸ਼ਰੀਫ ਨੂੰ ਮੀਆਂ ਸੱਦਦੇ ਹੋ, ਕਹਿੰਦੇ ਮੀਆਂ ਸਾਹਿਬ ਇਹ ਬੰਦੇ ਨੂੰ ਜਾਣਦੇ ਕੌਣ? ਉਹ ਕਹਿੰਦੇ ਦੱਸੋ। ਉਹ ਕਹਿੰਦੇ ਸੰਤ ਜਰਨੈਲ ਸਿੰਘ ਦਾ ਭਤੀਜਾ ਭਾਈ ਲਖਮੀਰ ਸਿੰਘ। ਉਹ ਬਹੁਤ ਖੁਸ਼ ਹੋਇਆ, ਜੱਫੀ ਪਾ ਕੇ ਮਿਲਿਆ। ਕਹਿੰਦੇ ਦੱਸ ਕੀ ਚਾਹੀਦਾ? ਉਹ ਕਹਿੰਦਾ ਹੋਰ ਕੁਛ ਨਹੀਂ ਚਾਹੀਦਾ, ਜਿਹੜੇ ਸਾਡੇ ਬੰਦੀ ਆ ਹੈਲੀ ਜਿਨ੍ਹਾਂ ਨੇ ਹਾਈਜੈਕ ਕੀਤਾ ਉਹ ਛੱਡਣੇ ਚਾਹੀਦੇ ਆ। ਮੈਨੂੰ ਅੱਜ ਚੇਤੇ ਆ, ਲੋਕੀ ਜਿੰਨੇ ਮਰਜ਼ੀ ਗੱਲਾਂ ਕਰੀ ਜਾਣ, ਉਹਨੇ ਜਹਾਜ਼ ਵਿੱਚ ਬੈਠੇ ਨੇ ਉੱਥੇ ਸਾਈਨ ਕਰ ਦਿੱਤੇ ਸੀ ਕਿ ਇਹਨਾਂ ਨੂੰ ਸੱਤਾਂ ਦਿਨਾਂ ਦੇ ਵਿੱਚ ਰਿਹਾ ਕੀਤਾ ਜਾਵੇ, ਤੇ ਸੱਤਾਂ ਦਿਨਾਂ ਵਿੱਚ ਰਿਹਾ ਹੋਏ। ਕੰਡੀਸ਼ਨ ਲਾ ਦਿੱਤੀ ਵੀ ਇਹੋ ਮੁਲਕ ਨਹੀਂ ਛੱਡ ਕੇ ਜਾ ਸਕਦੇ। ਪਰ ਅਸੀਂ ਇੱਥੇ ਉਦੋਂ ਵੀ ਨਾਅਰੇ ਮਾਰਦੇ ਰਹੇ ਕਿ ਉਹਨਾਂ ਬੰਦਿਆਂ ਨੂੰ, ਬੰਦੀ ਸਿੰਘਾਂ ਨੂੰ ਰਿਹਾਈ ਕਰ ਹੋਣੀ ਚਾਹੀਦੀ। ਅੱਜ ਵੀ ਬੰਦੀ ਸਿੰਘਾਂ ਦੀ ਆਪਾਂ ਗੱਲ ਕਰੀ ਜਾਂਦੇ ਹਾਂ, ਪਰ ਜਿੱਥੇ ਆਣ ਕੇ ਗੱਲ ਅਟਕ ਜਾਂਦੀ ਹੈ, ਜਿਨ੍ਹਾਂ ਨੂੰ ਜਿਨ੍ਹਾਂ ਨੇ ਰਿਹਾ ਕਰਨਾ ਉਹ ਸਾਨੂੰ ਭਰੋਸੇ ਜ਼ਰੂਰ ਦਿੰਦੇ ਆ, ਪਰ ਉਹਨਾਂ ਦੀ ਅੰਦਰ ਸਾਫ਼ ਨਹੀਂ। ਜੇ ਅੰਦਰ ਸਾਫ਼ ਹੋਣ ਇਹ ਵੱਡੀ ਗੱਲ ਨਹੀਂ ਹੈਗੀ, ਚਾਹੇ ਉਹ ਕੋਈ ਵੀ ਆ। ਅੱਜ ਮੈਂ ਸਿੱਖ ਕੌਮ ਦੇ ਜਿੰਨੇ ਆਪਾਂ ਬੈਠੇ ਆ, media ਰਾਹੀਂ ਸਤਿਗੁਰ ਦੇ ਚਰਨਾਂ ਵਿੱਚ ਅਰਦਾਸ ਕਰਿਆ ਕਰੋ, ਜਿਹੜੇ ਸਾਡੇ ਸਿੱਖ ਬੰਦੀ ਸਿੰਘ ਨੇ ਅਮਿਤ ਸ਼ਾਹ ਨੇ ਕਿਹਾ ਕਿ ਨਹੀਂ, ਬੰਦਾ ਗਿਲਟੀ, ਉਹ ਤਾਂ ਗਿਲਟੀ ਨਹੀਂ ਫੀਲ ਕਰਦੇ, ਛੱਡ ਕਿੱਦਾਂ ਦਈਏ? ਉਹਨੂੰ ਇਸ ਗੱਲ ਦਾ ਪਤਾ ਲੱਗ ਗਿਆ, ਆਸਾਨ ਹੋ ਗਿਆ ਜਦੋਂ ਸਿੰਘਾਂ ਨੇ ਜਵਾਬ ਦਿੱਤਾ ਵੀ ਤੇਰੇ ਵਰਗੇ ਕਈ ਸਾਨੂੰ ਗਲਤੀਆਂ ਮਨਾਉਂਦੇ ਆਏ ਆ ਖਾਲਸਾ, ਇੱਕ ਵਾਰੀ ਜਿਹੜਾ ਬਚਨ ਕਰਦੇ ਉਹ ਤੋਂ ਖਿਸਕਦਾ ਨਹੀਂ। ਅੱਜ ਆਪਾਂ ਉਹਨਾਂ ਖਾਲਸਿਆਂ ਦੀ ਯਾਦ ਵਿੱਚ ਜੁੜਦੇ ਹਾਂ ਤੇ ਜਿਹੜੇ ਇਸ ਦੁਨੀਆ ਦੇ ਉੱਤੋਂ ਆਪਣਾ ਦਰਜਾ ਬਦਰਜਾ ਨਾਂ ਇਸ ਪੰਥ ਦੇ ਵਿੱਚ ਪਾ ਗਏ ਨੇ, ਉਹਨਾਂ ਦਾ ਆਪਾਂ ਸਦਾ ਚੜ੍ਹਦੀ ਕਲਾ ਵਿੱਚ, ਕਿਉਂ ਉਹਨਾਂ ਦਾ ਆਪਾਂ ਚਲੇ ਜਾਣਾ, ਆਪਣਾ ਕਿਸੇ ਨਾਂ ਨਹੀਂ ਲੈਣਾ, ਪਰ ਉਹਨਾਂ ਦਾ ਨਾਂ ਸਦਾ ਅਟਲ ਹੋ ਗਿਆ। ਸ਼ਹੀਦਾਂ ਦਾ ਹੋ ਗਿਆ, ਕੌਮ ਲਈ ਕੁਰਬਾਨੀ ਕਰਨ ਵਾਲਿਆਂ ਦਾ ਹੋ ਗਿਆ, ਕੌਮ ਲਈ ਧਰਮ ਉੱਪਰ ਦੀ ਜਿਨ੍ਹਾਂ ਨੇ ਜੋ ਜੋ ਕੀਤਾ ਉਹਨਾਂ ਦੇ ਨਾਮ ਚੜ੍ਹਦੀ ਕਲਾ ਦੇ ਵਿੱਚ ਆਪਾਂ ਸਾਰੇ ਨੇ ਅਰਦਾਸਾਂ 'ਚ ਕਰਨੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।